ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਪੰਜਾਬ ਵਿਧਾਨ ਸਭਾ 'ਚ ਮਨਰੇਗਾ ਦਾ ਨਾਂ ਬਦਲਣ ਖਿਲਾਫ ਪ੍ਰਸਤਾਵ ਪਾਸ। Tarunpreet Singh ਸੋਂਦ ਨੇ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਮਨਰੇਗਾ ਨੂੰ ਮੁਕੰਮਲ ਤੌਰ ਤੇ ਖਤਮ ਕਰਨ ਤੇ ਉਤਾਰੂ। ਮਨਰੇਗਾ ਨੂੰ ਖਤਮ ਕਰਕੇ ਗਰੀਬਾਂ ਦੀ ਖੋਹੀ ਜਾ ਰਹੀ ਹੈ ਰੋਜ਼ੀ ਰੋਟੀ। Partap Singh Bajwa ਨੇ ਕਿਹਾ, ਜਦੋਂ ਇਹਨਾਂ ਸੈਸ਼ਨਾਂ 'ਚੋਂ ਕੁਝ ਨਿਕਲਦਾ ਹੀ ਨਹੀਂ ਤਾਂ ਇਸ ਨੂੰ ਸਪੈਸ਼ਲ ਸੈਸ਼ਨ ਕਿਉਂ ਕਹਿੰਦੇ ਹੋ? ਇੱਥੇ ਕੁਝ ਨਹੀਂ ਬਣਨਾ, ਸਿੱਧੇ ਦਿੱਲੀ ਜਾਓ, ਪ੍ਰਧਾਨ ਮੰਤਰੀ ਦੇ ਘਰ ਜਾਂ ਦਫ਼ਤਰ ਅੱਗੇ ਧਰਨਾ ਦਿਓ, ਅਸੀਂ ਤੁਹਾਡੇ ਨਾਲ ਦੇਵਾਂਗੇ ਧਰਨਾ। ਵਿਧਾਨ ਸਭਾ 'ਚ ਮੁੱਖ ਮੰਤਰੀ Bhagwant Mann ਦੇ ਬੋਲਦਿਆਂ ਹੀ ਜ਼ਬਰਦਸਤ ਹੰਗਾਮਾ। ਸਪੀਕਰ ਨੇ Sukhpal Khaira ਨੂੰ ਸਦਨ 'ਚੋਂ ਬਾਹਰ ਕੱਢਣ ਦੇ ਦਿੱਤੇ ਹੁਕਮ। ਮਾਨ ਨੇ ਕਿਹਾ ਕਿ ਕਾਂਗਰਸੀ ਸਪੀਕਰ ਨੂੰ ਡਾਕੂ ਕਹਿ ਰਹੇ, ਮੇਰੇ ਲਈ ਤੂੰ ਕੌਣ ਹੈ ਵਰਗੇ ਸ਼ਬਦ ਵਰਤੇ ਜਾ ਰਹੇ। ਵਿਧਾਇਕ ਗਿਆਸਪੁਰਾ ਨੇ ਕਿਹਾ, ਕਿਸਾਨਾਂ ਨੇ ਪ੍ਰਧਾਨ ਮੰਤਰੀ ਮੋਦੀ ਦੀ ਧੌਣ ਤੇ ਗੋਡਾ ਰੱਖ ਕੇ ਕਾਲੇ ਖੇਤੀ ਕਾਨੂੰਨ ਵਾਪਸ ਕਰਵਾਏ। ਮਜ਼ਦੂਰਾਂ ਨੂੰ ਅਜਿਹਾ ਕਰਨ ਤੇ ਮਜਬੂਰ ਨਾ ਕਰੋ। ਆਮ ਆਦਮੀ ਪਾਰਟੀ ਦੀ ਸਰਕਾਰ ਹਮੇਸ਼ਾ ਗਰੀਬਾਂ ਤੇ ਮਜ਼ਦੂਰਾਂ ਦੇ ਨਾਲ ਖੜੀ ਰਹੇਗੀ। ਅਸ਼ਵਨੀ ਸ਼ਰਮਾ ਨੇ ਪ੍ਰਧਾਨ ਮੰਤਰੀ ਦੀ ਧੌਣ ਤੇ ਗੋਡਾ ਰੱਖਣ ਵਾਲੇ ਬਿਆਨ ਤੇ ਜਤਾਇਆ ਇਤਰਾਜ਼। ਕਟਾਰੂਚੱਕ ਨੇ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਬਾਰੇ ਧੌਣ ਤੇ ਗੋਡਾ ਰੱਖਣਾ ਕਹਿਣਾ ਕੋਈ ਇਤਰਾਜ਼ਯੋਗ ਗੱਲ ਨਹੀਂ, ਪੰਜਾਬੀ ਆਮ ਤੌਰ ਤੇ ਅਜਿਹੇ ਸ਼ਬਦ ਬੋਲ ਦਿੰਦੇ ਨੇ। ਤੇ ਹੁਣ ਖਬਰਾਂ ਦਾ ਵਿਸਥਾਰ। ਪੰਜਾਬ ਵਿਧਾਨ ਸਭਾ 'ਚ ਕੇਂਦਰ ਸਰਕਾਰ ਵੱਲੋਂ ਮਨਰੇਗਾ ਦਾ ਨਾਂ ਬਦਲਣ ਖਿਲਾਫ ਪ੍ਰਸਤਾਵ ਪਾਸ ਕੀਤਾ ਗਿਆ। ਕੈਬਨਿਟ ਮੰਤਰੀ Tarunpreet Singh ਸੋਂਦ ਨੇ ਇਹ ਪ੍ਰਸਤਾਵ ਪੇਸ਼ ਕਰਦਿਆਂ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਮਨਰੇਗਾ ਨੂੰ ਮੁਕੰਮਲ ਤੌਰ ਤੇ ਖਤਮ ਕਰਨ ਤੇ ਉਤਾਰੂ ਹੈ। ਮਨਰੇਗਾ ਨੂੰ ਖਤਮ ਕਰਕੇ ਦਲਿਤ ਭਾਈਚਾਰੇ ਦੀ ਰੋਜ਼ੀ ਰੋਟੀ ਖੋਹ ਲਈ ਗਈ। ਸਦਨ ਮੰਨਦਾ ਹੈ ਕਿ ਭਾਜਪਾ ਨੇ ਸਿਰਫ ਕੇਂਦਰੀ ਯੋਜਨਾ ਨੂੰ ਹੀ ਤਬਾਹ ਨਹੀਂ ਕੀਤਾ, ਸਗੋਂ ਮਜ਼ਦੂਰਾਂ ਤੇ ਹਮਲਾ ਕੀਤਾ। ਇਹ ਯੋਜਨਾ ਗਰੀਬ ਪਰਿਵਾਰਾਂ ਲਈ ਰੋਟੀ ਦਾ ਸਹਾਰਾ ਸੀ। ਮਨਰੇਗਾ ਨੂੰ ਖਤਮ ਕਰਨਾ ਦਲਿਤ ਮਜ਼ਦੂਰ ਵਿਰੋਧੀ ਫੈਸਲਾ ਹੈ। Shiromani Akali Dal ਬਾਦਲ ਨੇ ਇਸ ਮਾਮਲੇ 'ਚ ਚੁੱਪੀ ਧਾਰੀ ਹੋਈ ਹੈ, ਕਿਉਂਕਿ ਉਹ ਦੋ ਹਜ਼ਾਰ ਸਤਾਈ 'ਚ ਭਾਜਪਾ ਨਾਲ ਆਪਣਾ ਗੱਠਜੋੜ ਕਰਨਾ ਚਾਹੁੰਦੇ ਨੇ। ਅਸੀਂ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਸਕੀਮ ਨੂੰ ਵਾਪਸ ਲਿਆ ਜਾਵੇ। ਪੰਜਾਬ ਵਿਧਾਨ ਸਭਾ ਦਲਿਤਾਂ ਤੇ ਮਜ਼ਦੂਰਾਂ ਦੇ ਨਾਲ ਖੜੀ ਹੈ।
ਸਪੀਕਰ ਸਾਹਿਬ, ਮੈਂ ਪ੍ਰਸਤਾਵ ਪੇਸ਼ ਕਰਦਾ ਹਾਂ ਕਿ ਬੜਾ ਹੀ ਖਤਰਨਾਕ, ਬੜਾ ਹੀ ਲੋਕ ਮਾਰੂ ਜੋ ਇੱਕ ਕਾਨੂੰਨ ਕੇਂਦਰ 'ਚ ਰਾਜ ਕਰਦੀ ਸਰਕਾਰ, ਭਾਜਪਾ ਸਰਕਾਰ, ਜੋ ਮਨਰੇਗਾ ਨੂੰ ਪੂਰਨ ਤੌਰ ਤੇ ਸਮਾਪਤ ਕਰਨ ਦਾ ਲੈ ਕੇ ਆਈ ਹੈ। ਇਹ ਕਹਿਣਗੇ ਜੀ ਨਹੀਂ, ਅਸੀਂ ਐ ਨਹੀਂ ਐ ਕੀਤਾ, ਪਰ ਸੱਚਾਈ ਇਹ ਹੈ ਕਿ ਮਨਰੇਗਾ ਨੂੰ ਪੂਰਨ ਤੌਰ ਤੇ ਇਹ ਖਤਮ ਕਰਨ ਦਾ ਜੋ ਕਾਨੂੰਨ ਲੈ ਕੇ ਆਈ ਹੈ, ਇਹ ਉਹਦੇ ਵਿਰੁੱਧ ਪ੍ਰਸਤਾਵ ਹੈ, ਜਿਹਨੂੰ ਮੈਂ ਸ਼ੁਰੂ ਕਰਨ ਦੇ ਵਿੱਚ ਇਹ ਦੱਸਣਾ ਚਾਹੁੰਦਾ ਕਿ ਮਨਰੇਗਾ ਨੂੰ ਖਤਮ ਕਰਕੇ ਭਾਜਪਾ ਦੀ ਕੇਂਦਰੀ ਸਰਕਾਰ ਨੇ ਦਲਿਤ ਮਜ਼ਦੂਰਾਂ ਨੂੰ, ਦਲਿਤ ਪਰਿਵਾਰਾਂ ਨੂੰ ਅਤੇ ਗਰੀਬ ਦਲਿਤ ਭਾਈਚਾਰੇ ਦੀ ਰੋਜੀ ਰੋਟੀ ਨੂੰ ਖੋਹ ਲਿਆ ਹੈ।
ਇਹ ਇੱਕ ਜਾਣਬੁੱਝ ਕੇ ਕੀਤੀ ਗਈ ਅਤੇ ਖਤਰਨਾਕ ਸਾਜ਼ਿਸ਼ ਹੈ। ਭਾਜਪਾ ਦੀ ਕੇਂਦਰੀ ਸਰਕਾਰ ਨੇ ਸਿਰਫ ਮਨਰੇਗਾ ਹੀ ਨਹੀਂ ਖੋਹਿਆ, ਇਸ ਨੇ ਦਲਿਤ ਮਜ਼ਦੂਰ ਦੇ ਮੂੰਹੋਂ ਰੋਟੀ ਵੀ ਖੋਹ ਲਈ ਹੈ। ਇਹ ਸਦਨ ਮੰਨਦਾ ਹੈ ਕਿ ਭਾਜਪਾ ਦੀ ਕੇਂਦਰੀ ਸਰਕਾਰ ਨੇ ਸਿਰਫ ਇੱਕ ਸਰਕਾਰੀ ਯੋਜਨਾ ਨੂੰ ਹੀ ਤਬਾਹ ਨਹੀਂ ਕੀਤਾ, ਇਸ ਨੇ ਦੇਸ਼ ਦੇ ਦਲਿਤ ਮਜ਼ਦੂਰਾਂ ਦੇ ਜਿਉਂਦੇ ਰਹਿਣ ਦੇ ਹੱਕ ਨੂੰ ਵੀ ਤਬਾਹ ਕਰ ਦਿੱਤਾ ਹੈ। ਮੈਨੂੰ ਬਾਹਰ ਬੜੇ ਜ਼ਿੰਮੇਵਾਰ ਪੱਤਰਕਾਰਾਂ ਨੇ ਇੱਕ ਸਵਾਲ ਪੁੱਛਿਆ। ਉਹ ਸਵਾਲ ਕੀ ਸੀ? ਕਹਿੰਦੇ ਜੀ ਅੱਜ ਕਾਂਗਰਸ ਪਾਰਟੀ ਦੇ ਆਲਾ ਲੀਡਰ ਇੱਕ ਇਲਜ਼ਾਮ ਲਾ ਰਹੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਕਿ ਅੱਜ ਦਾ ਸੈਸ਼ਨ ਬੇਮਾਇਨੇ ਹੈ ਤੇ ਪੈਸੇ ਦੀ ਬਰਬਾਦੀ ਹੈ। ਸਰ, ਕਿੱਡੀ ਸ਼ਰਮਨਾਕ ਗੱਲ ਹੈ। ਮੈਂ ਅੱਜ ਪੰਜਾਬ ਦੇ ਵਿੱਚ ਬੈਠੇ ਜਿਹੜੇ ਵੀ ਲੋਕ ਅੱਜ ਸੁਣਦੇ ਨੇ, ਮੈਂ ਅੱਜ ਕਾਂਗਰਸ ਵਾਲੇ ਪਾਸੇ ਜਿਹੜੇ ਸਾਡੇ ਲੀਡਰ ਬੈਠੇ ਆ ਉਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਇੱਕ ਪਾਸੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਵਾਲੀ ਸਰਕਾਰ ਐਡੇ ਸੀਰੀਅਸ ਮੈਟਰ ਨੂੰ ਨੈਸ਼ਨਲ ਲੈਵਲ ਤੇ ਟੇਕ ਅਪ ਕਰ ਰਹੀ ਹੈ ਕਿ ਸਾਡੇ ਦਲਿਤਾਂ ਦੇ ਜਿਹੜੇ ਚੁੱਲ੍ਹਿਆਂ ਦੀ ਅੱਗ ਬੁਝ ਨਾ ਜਾਵੇ, ਅਸੀਂ ਇਹਦਾ ਵਿਰੋਧ ਕਰਨ ਦੀ ਰੈਜ਼ੋਲੂਸ਼ਨ ਲੈ ਕੇ ਆ ਰਹੇ ਨੇ, ਤੇ ਦੂਸਰੇ ਪਾਸੇ ਕਾਂਗਰਸ ਪਾਰਟੀ ਦੇ ਆਲਾ ਜਿਹੜੇ ਲੀਡਰ ਸਾਹਿਬਾਨ ਨੇ ਅੱਜ ਦੇ ਇਸ ਸਤਰ ਨੂੰ ਪੈਸੇ ਦੀ ਬਰਬਾਦੀ ਦੱਸਦੇ ਨੇ। ਇਹ ਪਹਿਲਾਂ ਇਸ ਗੱਲ ਨੂੰ ਅੱਜ ਪੂਰੇ ਪੰਜਾਬ 'ਚ ਕਲੀਅਰ ਕਰਨ ਕਿ ਇਸ ਸੈਸ਼ਨ ਦੇ ਹੱਕ 'ਚ ਨੇ ਜਾਂ ਵਿਰੋਧ 'ਚ ਨੇ।
ਵਿਰੋਧੀ ਧਿਰ ਦੇ ਨੇਤਾ Partap Singh Bajwa ਨੇ ਕਿਹਾ ਕਿ ਜਦੋਂ ਇਹਨਾਂ ਸੈਸ਼ਨਾਂ 'ਚੋਂ ਕੁਝ ਨਿਕਲਦਾ ਹੀ ਨਹੀਂ ਤਾਂ ਫਿਰ ਇਸ ਨੂੰ ਸਪੈਸ਼ਲ ਸੈਸ਼ਨ ਕਿਉਂ ਕਹਿੰਦੇ ਹੋ? ਬਾਜਵਾ ਨੇ ਕਿਹਾ ਕਿ ਇੱਥੇ ਕੁਝ ਨਹੀਂ ਬਣਨਾ, ਸਿੱਧੇ ਦਿੱਲੀ ਜਾਓ, ਪ੍ਰਧਾਨ ਮੰਤਰੀ ਦੇ ਦਫ਼ਤਰ ਜਾਂ ਘਰ ਅੱਗੇ ਧਰਨਾ ਦਿਓ, ਅਸੀਂ ਤੁਹਾਡੇ ਨਾਲ ਚੱਲਾਂਗੇ। ਉਹਨਾਂ ਕਿਹਾ ਕਿ ਚਾਰ ਸਾਲਾਂ 'ਚ ਇੱਕ ਇੱਕ ਦਿਨ ਦੇ ਐਮਰਜੈਂਸੀ ਸੈਸ਼ਨ ਬੁਲਾਏ ਗਏ ਨੇ, ਜਦਕਿ ਪਹਿਲਾਂ ਰੂਟੀਨ ਬਜਟ, ਸਰਦ ਰੁੱਤ ਤੇ ਮੌਨਸੂਨ ਸੈਸ਼ਨ ਹੁੰਦੇ ਸਨ। ਸਪੈਸ਼ਲ ਸੈਸ਼ਨਾਂ ਦੀ ਸ਼ੁਰੂਆਤ ਆਪਰੇਸ਼ਨ ਲੋਟਸ ਤੋਂ ਹੋਈ ਸੀ। ਬੀਬੀਐਮਬੀ ਤੇ ਅਗਨੀਵੀਰ ਤੇ ਵੀ ਸਪੈਸ਼ਲ ਸੈਸ਼ਨ ਹੋਏ, ਪਰ ਉਹਨਾਂ ਦਾ ਕੀ ਬਣਿਆ ਕੁਝ ਪਤਾ ਨਹੀਂ। ਇਸ ਤਰ੍ਹਾਂ ਦੇ ਸੈਸ਼ਨਾਂ 'ਚ ਨਾ ਪ੍ਰਸ਼ਨ ਕਾਲ ਹੁੰਦਾ ਹੈ, ਨਾ ਹੀ ਜ਼ੀਰੋ ਆਰ। ਅਜਿਹੇ 'ਚ ਵਿਧਾਇਕ ਆਪਣੀ ਆਵਾਜ਼ ਨਹੀਂ ਉਠਾ ਪਾ ਰਹੇ। ਉਹਨਾਂ ਅੱਗੇ ਕਿਹਾ ਕਿ ਮਨਰੇਗਾ ਯੋਜਨਾ ਅਸੀਂ ਹੀ ਲੈ ਕੇ ਆਏ ਹਾਂ, ਦੂਜੇ ਪਾਸੇ ਇਹਨਾਂ ਦੇ ਪ੍ਰਧਾਨ ਵੀਰ ਬਾਲ ਦਿਵਸ ਦੇ ਨਾਮ ਤੇ ਰਾਜਨੀਤੀ ਕਰ ਰਹੇ ਨੇ।
ਕਿਰਪਾ ਕਰਕੇ ਇੱਥੇ ਕੁਝ ਨਹੀਂ ਬਣਨਾ। ਤੁਸੀਂ ਸਿੱਧਾ ਦਿੱਲੀ ਜਾਓ, ਪ੍ਰਾਈਮ ਮਿਨਿਸਟਰ ਮੋਦੀ ਦੇ ਦਫ਼ਤਰ ਜਾਂ ਘਰ ਦੇ ਬਾਹਰ ਧਰਨਾ ਦਿਓ, ਅਸੀਂ ਸਾਥ ਦਾਂਗੇ। ਨਹੀਂ ਐਵੇਂ ਕਾਗਜ਼ੀ ਪੱਤਰੀ ਗੱਲਾਂ ਕਰਦੇ ਰਹਿੰਦੇ ਹੋ। Operation Lotus A B C D, ਦਸਵਾਂ ਸੈਸ਼ਨ ਹੈ, ਨਿਕਲਣਾ ਇਹਦੇ ਵਿੱਚੋਂ ਵੀ ਜ਼ੀਰੋ ਹੈ। ਨਿਰੀ ਲੋਕਾਂ ਵਾਸਤੇ ਟਾਈਮ ਬਰਬਾਦ ਕਰਨਾ, ਬੇਵਕੂਫ ਬਣਾਉਣਾ ਪੰਜਾਬ ਦੇ ਲੋਕਾਂ ਦਾ, ਉਹ ਆਪਾਂ ਇੱਕ ਤੌਰ ਤਰੀਕਾ ਸਿੱਖ ਲਿਆ। ਕਰਨਾ ਕੱਢਣਾ ਕੁਝ ਨਹੀਂ। ਅਸੀਂ ਬਜਟਰੀ ਪ੍ਰੋਵੀਜ਼ਨ, ਚਲੋ ਜੇ ਬੀਜੇਪੀ ਇਹਦੇ ਤੋਂ ਭੱਜ ਗਈ ਹੈ, ਆ ਬਜਟ 'ਚ ਪ੍ਰੋਵੀਜ਼ਨ ਕਰੋ, ਅਸੀਂ ਇੱਥੇ ਕਵਾਂਗੇ ਦੋ ਹਜ਼ਾਰ ਕਰੋੜ। ਸੂਨ ਸਾਹਿਬ, ਤੁਸੀਂ ਕਿਹਾ ਸੀ ਇਸ ਸਾਲ ਅਸੀਂ ਖਰਚਣਾ ਮਨਰੇਗਾ, ਕੀ ਅੱਠ ਸੌ ਕਰੋੜ ਰੁਪਇਆ ਚੀਮਾ ਸਾਹਿਬ ਬਜਟਰੀ ਪ੍ਰੋਵੀਜ਼ਨ ਕਰਨਗੇ ਇਹਦੇ 'ਚ? ਆਓ ਵੇਖੀਏ ਜੇ ਕੁਝ ਕਰਨਾ। ਕਰਨਾ ਕਤਰਨਾ ਕੁਝ ਨਹੀਂ।
ਝੂਠ ਹੀ ਨਿਰਾ ਬੋਲਣਾ। ਪਾਰਲੀਮੈਂਟ ਜਿਹੜੀ ਅਸੈਂਬਲੀ, ਇਹਨੂੰ ਵੀ ਇੱਕ ਇੱਕ ਸਟੇਜ ਵਰਗਾ ਇਸਤੇਮਾਲ ਕਰਨਾ। ਤੋ ਸਾਡਾ ਇਹ ਕਹਿਣ ਦਾ ਮਕਸਦ ਹੈ, ਅਸੀਂ ਜਿੱਥੋਂ ਤੱਕ ਵੇਖੋ, ਇੱਕ ਕਾਨੂੰਨ ਹੀ ਅਸੀਂ ਲੈ ਕੇ ਆਏ, ਰਾਈਟ ਅਸੀਂ ਦਿੱਤਾ। ਨਿਰਾ ਰਾਈਟ ਟੂ ਵਰਕ ਹੀ ਨਹੀਂ ਦਿੱਤਾ ਸਰ, ਰਾਈਟ ਟੂ ਇਨਫੋਰਮੇਸ਼ਨ ਦਿੱਤਾ, ਰਾਈਟ ਟੂ ਫੂਡ ਦਿੱਤਾ, ਰਾਈਟ ਟੂ ਐਜੂਕੇਸ਼ਨ ਦਿੱਤਾ। ਇਹ ਕੋਈ ਪਹਿਲੀ ਚੀਜ਼ ਨਹੀਂ ਹੈ। ਬਟ ਕਿਰਪਾ ਕਰਕੇ ਹਰ ਚੀਜ਼ ਨੂੰ, ਮੈਨੂੰ ਅਫਸੋਸ ਹੈ, ਵੇਖੋ ਇਹਨਾਂ ਦੇ ਪ੍ਰਧਾਨ ਜੀ ਨੇ ਇੱਕ ਇੰਨਾ ਸੋਲਮ ਓਕੇਜ਼ਨ ਤੇ ਵੀ ਇੱਕ ਕੋਸ਼ਿਸ਼ ਕੀਤੀ ਇੱਕ ਮੈਂਬਰ ਨੂੰ ਇਹ ਦੱਸਣ ਦੀ ਕਿ ਦੱਸੋ ਜੀ ਇਹ ਨਾਂ ਕਿਹਨੇ ਰੱਖਿਆ ਸੀ। ਉਹ ਤੇ ਮੈਂ ਉਹਨਾਂ ਨੂੰ ਇਸ ਗੱਲ ਦੀ ਦਾਦ ਦੇਣਾ ਚਾਹੁੰਦਾ, is a veteran politician, ਉਹ ਇਹਨਾਂ ਦੀ ਚੱਕਰ 'ਚ ਨਹੀਂ ਫਸੇ ਜੀ।
ਆਪਣਾ ਅ, ਅ, ਪ੍ਰਧਾਨ ਜੀ ਖੜੇ ਜੀ, ਤੂੰ ਦੇਖ ਲਿਓ।
ਸਪੀਕਰ ਸਾਹਿਬ, ਦੇਖੋ, ਇਸ ਤਰ੍ਹਾਂ ਹੈ ਕਿ ਜਿਹੜੀ ਗੱਲ ਮੈਂ ਕਹੀ, ਉਹ ਇਕੱਲੇ ਮੈਂ ਨਹੀਂ, ਇੱਥੇ ਸਾਰਿਆਂ ਨੇ ਨੋਟਿਸ ਕੀਤੀ, ਸ਼ਾਇਦ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੇ ਵੀ ਨੋਟਿਸ ਕੀਤੀ ਹੋਵੇ।
ਪ੍ਰਧਾਨ।
ਮੈਂ ਲੋਕਾਂ ਦੀਆਂ ਭਾਵਨਾਵਾਂ ਮੁਤਾਬਕ ਮੈਂ ਤਾਂ ਇਹ ਕਹਿ ਰਿਹਾ ਸੀਗਾ ਕਿ ਜੀ ਜੋ ਲੋਕਾਂ ਦੀ ਇੱਛਾ ਹੈ, ਜੋ ਜਾਣਨਾ ਚਾਹੁੰਦੇ ਨੇ, ਉਹ 'ਚ ਤੁਸੀਂ ਇੰਨੇ ਧਰਮ ਦੇ ਕੰਮ ਦੇ ਵਿੱਚ, ਰੱਬ ਦੇ, ਪ੍ਰਮਾਤਮਾ ਦੇ, ਸੱਚੇ ਪਾਤਸ਼ਾਹ ਦੇ ਕੰਮ ਦੇ ਵਿੱਚ ਵੀ ਆਪਾਂ ਰਾਜਨੀਤੀ ਕਰੀ ਜਾਂਦੇ, ਨਾਮ ਦਾ ਓਹਲਾ ਰੱਖੀ ਜਾਂਦੇ ਆ, ਦੱਸ ਦੋ। ਉਹ ਕਹਿੰਦੇ ਜੀ ਮੈਂ ਦੱਸਣਾ ਨਹੀਂ ਹੈਗਾ। ਮੈਂ ਕਿਹਾ ਕੋਈ ਗੱਲ ਨਹੀਂ, ਲਿਹਾਜ਼ ਪਗਾ ਲਓ। ਮੈਂ ਤਾਂ ਇਹ ਤੋਂ ਵੱਧ ਕਿਹਾ ਹੀ ਕੁਝ ਨਹੀਂ। ਤੁਹਾਨੂੰ ਕਾਹਦੀ ਤਕਲੀਫ ਹੈ ਜੀ?
ਠੀਕ, Thank you.
ਤੁਹਾਨੂੰ ਕਾਹਦੀ ਤਕਲੀਫ ਹੈ, ਦੱਸੋ?
ਬੈਠੋ ਜੀ, ਬੈਠੋ।
ਹੈਂ?
ਪੰਜਾਬ ਵਿਧਾਨ ਸਭਾ 'ਚ ਮੁੱਖ ਮੰਤਰੀ Bhagwant Mann ਦੇ ਬੋਲਦਿਆਂ ਹੀ ਹੰਗਾਮਾ ਹੋ ਗਿਆ, ਜਦੋਂ ਕਾਂਗਰਸੀ ਵਿਧਾਇਕ Sukhpal Khaira ਕੁਝ ਕਹਿਣ ਲੱਗੇ ਤਾਂ ਸੀਐਮ ਮਾਨ ਭੜਕ ਗਏ। ਉਹਨਾਂ ਕਿਹਾ ਕਿ ਇਹ ਜਾਣਬੁੱਝ ਕੇ ਮੁੱਖ ਮੰਤਰੀ ਦੇ ਭਾਸ਼ਣ 'ਚ ਵਿਘਨ ਪਾ ਰਹੇ ਨੇ, ਇਹਨਾਂ ਨੂੰ ਬਾਹਰ ਕੱਢੋ। ਸਪੀਕਰ ਨੇ ਖਹਿਰਾ ਨੂੰ ਸਦਨ 'ਚੋਂ ਬਾਹਰ ਕੱਢਣ ਲਈ ਕਹਿ ਦਿੱਤਾ। ਇਸ ਤੋਂ ਬਾਅਦ ਮੁੱਖ ਮੰਤਰੀ ਦੀ ਕਾਂਗਰਸੀ ਵਿਧਾਇਕਾਂ ਨਾਲ ਤਿੱਖੀ ਬਹਿਸ ਹੋ ਗਈ, ਜਿਸ ਮਗਰੋਂ ਕਾਂਗਰਸੀ ਵਿਧਾਇਕ ਸਪੀਕਰ ਦੇ ਸਾਹਮਣੇ ਵਾਲੀ ਖਾਲੀ ਥਾਂ 'ਚ ਆ ਗਏ। ਸੀਐਮ Bhagwant Mann ਨੇ ਕਿਹਾ ਕਿ ਕਾਂਗਰਸੀ ਸਪੀਕਰ ਨੂੰ ਡਾਕੂ ਕਹਿ ਰਹੇ ਨੇ, ਮੇਰੇ ਲਈ ਤੂੰ ਕੌਣ ਹੈ ਵਰਗੇ ਸ਼ਬਦ ਵਰਤੇ ਜਾ ਰਹੇ ਨੇ, ਜਦਕਿ ਇਹ ਲੜਾਈ ਕੇਂਦਰ ਸਰਕਾਰ ਦੇ ਖਿਲਾਫ ਹੈ। ਉਹਨਾਂ ਕਿਹਾ ਕਿ ਇਹੀ ਕਾਰਨ ਤੇ ਇਹੀ ਇਹਨਾਂ ਦਾ ਕਿਰਦਾਰ ਹੈ। ਜਿਹੜਾ ਮੈਨੂੰ who are you ਕਹਿ ਰਿਹਾ ਹੈ, ਉਸ ਨੇ ਸਾਬਕਾ ਸੀਐਮ ਚੰਨੀ ਨੂੰ ਡਰਬੀ ਘੋੜਾ ਕਿਹਾ ਸੀ। Sunil Jakhar ਨੇ ਚੰਨੀ ਲਈ ਪੈਰਾਂ ਦੀਆਂ ਜੁੱਤੀਆਂ ਸਿਰ ਤੇ ਰੱਖਣ ਦੀ ਗੱਲ ਕਹੀ ਸੀ।
ਸਪੀਕਰ ਸਾਹਿਬ,
ਤੁਸੀਂ ਆਪਣੀ ਜਗ੍ਹਾ ਤੇ ਬੈਠੋ ਜੀ, ਆਪਣੀ ਜਗ੍ਹਾ 'ਤੇ ਬੈਠੋ ਜੀ।
ਇਹ ਇਹ ਫਰਸਟ੍ਰੇਸ਼ਨ ਹੈ। ਇਹਨਾਂ ਦੀ ਪਾਰਟੀ ਇਹਨਾਂ ਨੂੰ ਟਾਈਮ ਨਹੀਂ ਦਿੰਦੀ, ਇਹਨਾਂ ਦੀ ਪਾਰਟੀ ਬੁਲਾਰਿਆਂ ਦੀ ਲਿਸਟ ਚੋਂ ਕੱਟ ਦਿੰਦੇ ਨੇ। ਅੱਜ ਸਵੇਰੇ ਦੋ ਆਪਸ਼ਨਾਂ ਸੀ, ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਬੋਲਣ ਦੀਆਂ ਦੋ ਆਪਸ਼ਨਾਂ ਸੀ, ਉਹਦੇ ਚੋਂ ਕਿਹਾ ਜੀ ਇੱਕ ਬੋਲੂਗਾ, ਕਹਿੰਦੇ ਜੀ ਫਿਰ ਉਹ ਰਾਣਾ ਗੁਰਜੀਤ ਬੋਲੂਗਾ। ਇਹਨਾਂ ਦਾ ਨਾਂ ਤਾਂ ਆਪ ਹੀ ਕੱਟਤਾ ਜੀ ਇਹਨਾਂ ਨੇ। ਜਦੋਂ ਇਹ ਭਾਜੀ ਆਪਣੀ ਪਾਰਟੀ ਨਾਲ ਗੱਲ ਕਰੋ, ਪਹਿਲਾਂ ਐਲਓਪੀ ਰਹੇ ਹੋ ਤੁਸੀਂ ਸਾਡੇ ਵੀ, ਵੱਧ ਬੋਲਣ ਕਰਕੇ ਤੁਹਾਡਾ ਇਹੀ ਤਾਂ ਪੰਗਾ, ਉਹ ਕਾਂਗਰਸ ਵੀ ਨਹੀਂ ਚਾਹੁੰਦੀ ਤੁਸੀਂ ਬੋਲੋ, ਇਹੀ ਤਾਂ ਚੱਕਰ ਹੈ। ਸਪੀਕਰ ਸਾਹਿਬ, ਬੜੇ ਬੜੇ ਗੰਭੀਰ ਮੁੱਦੇ ਤੇ ਬਹਿਸ ਚੱਲ ਰਹੀ ਹੈ, ਇਹੋ ਜਿਹੇ ਖੁਰਾਫਾਤੀਆਂ ਨੂੰ ਕੱਢੋ ਇੱਥੋਂ, ਇਹੋ ਜਿਹੇ ਖੁਰਾਫਾਤੀਆਂ ਨੂੰ ਕੱਢੋ, ਕਾਹਦੇ ਵਾਸਤੇ ਰੱਖੇ ਹੋਏ ਆ ਯਾਰ ਇਹ?
ਮਾਣਯੋਗ ਮੁੱਖ ਮੰਤਰੀ ਸਾਹਿਬ ਬੈਠੋ ਜੀ, ਬੈਠੋ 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 ਬੈਠੋ।
ਇੱਕੋ ਬੰਦਾ ਸਾਰਾ ਇਕੱਲੀ ਮਛਲੀ ਸਾਰੇ ਤਲਾਬ ਨੂੰ ਗੰਦਾ ਕਰਦੀ ਹੈ ਜੀ।
ਸਾਡੇ ਮੈਂਬਰ ਸੁਖਪਾਲ ਸਿੰਘ ਖਹਿਰਾ ਨੂੰ ਨੇਮ ਕਰਦਾ ਹਾਂ, ਨੇਮ ਕਰਦਾ ਹਾਂ, ਨੇਮ ਕਰਦਾ ਹਾਂ, ਇਹਨਾਂ ਨੂੰ ਸਦਨ ਤੋਂ ਬਾਹਰ ਕੱਢ ਦਿੱਤਾ ਜਾਵੇ।
ਹਾਂ, ਇਹ ਡਿਸਟਰਬ ਕਰ ਰਿਹਾ ਜੀ ਸੈਸ਼ਨ ਨੂੰ।
ਤੁਸੀਂ ਚਲੇ ਜਾਓ ਜੀ,
ਤੁਸੀਂ ਇੰਨਾ ਇੰਨੀ ਦੇਰ ਇੱਕ ਬੰਦ ਤੁਹਾਨੂੰ ਡਾਕੂ ਕਹਿ ਰਿਹਾ ਜੀ, ਤੁਹਾਨੂੰ ਡਾਕੂ ਕਹਿ ਰਿਹਾ। ਆ ਆ ਤਾਂ ਇਹਨਾਂ ਦੀ ਆ ਇਹਨਾਂ ਦੀ ਹਿਸਟਰੀ ਹੈ ਜੀ, ਆ ਇਹਨਾਂ ਦੀ ਆ ਇਹਨਾਂ ਦੀ ਰਾਜਨੀਤਿਕ ਹਿਸਟਰੀ ਹੈ।
ਤੁਸੀਂ ਚਲੇ ਜਾਓ ਬਾਹਰ।
ਤੁਹਾਨੂੰ ਡਾਕੂ ਕਹਿ ਰਿਹਾ ਜੀ ਸਪੀਕਰ ਨੂੰ।
ਸੈਕਟਰੀ ਸਾਹਿਬ, ਇਹਨਾਂ ਨੂੰ ਇਹ- ਇਹਨਾਂ ਨੂੰ ਬਾਹਰ ਭੇਜਿਆ ਜਾਵੇ ਜੀ।
ਇਹ ਕਾਂਗਰਸ ਨਰੇਗਾ ਦੇ ਖਿਲਾਫ ਹੈ ਜਾਂ ਨਰੇਗਾ ਦੇ ਹੱਕ 'ਚ ਹੈ?
ਮਾਨਯੋਗ ਮੈਂਬਰ ਨੂੰ ਬਾਹਰ ਕੱਢੋ।
ਇਹ ਜਾਣ ਬੁੱਝ ਕੇ ਪਲੈਨਿੰਗ ਕਰਕੇ ਆਏ ਨੇ ਕਿ ਇੱਥੇ ਮੁੱਖ ਮੰਤਰੀ ਨੂੰ ਬੋਲਣ ਨਹੀਂ ਦੇਣਾ, ਕਿਉਂਕਿ ਜਦੋਂ ਮੈਂ ਬੋਲੂੰਗਾ ਇਹਨਾਂ ਦੇ ਭੇਤ ਖੁੱਲਣਗੇ, ਭੇਤ ਖੁੱਲਣਗੇ ਤਾਂ ਇਹ ਰੌਲਾ ਪਾਉਂਦੇ ਆ, ਇਹ ਰੌਲਾ ਪਾਉਂਦੇ ਆ।
ਚਲੋ ਭੇਜੋ। ਭੇ- ਮੈਂ ਵਾਚ ਐਂਡ ਵਾਰਡ ਨੂੰ ਡਾਇਰੈਕਟ ਕਰਦਾ ਕਿ ਇਹਨਾਂ ਨੂੰ ਬਾਹਰ ਕੱਢਤਾ ਜਾਵੇ ਜੀ।
ਹੋਰ ਕੋਈ ਹੋਰ ਕੋਈ ਗੱਲ ਨਹੀਂ ਇਹਨਾਂ ਕੋਲੇ, ਹੋਰ ਕੋਈ ਤਰਕ ਨਹੀਂ, ਕੋਈ ਤੱਥ ਨਹੀਂ।
ਚਲੋ
ਇਹਨਾਂ ਨੇ ਬਸ ਮੇਰਾ ਮੇਰੀ ਸਪੀਚ ਜਾਂ ਜੋ ਮੈਂ ਲੋਕਾਂ ਵੱਲੋਂ, ਆਮ ਗਰੀਬ ਲੋਕਾਂ ਵੱਲੋਂ ਬੋਲਣਾ, ਉਹਨੂੰ ਡਿਸਟਰਬ ਕਰਨਾ, ਕਿਉਂਕਿ ਮੈਂ ਕਰਦਾ ਮੈਂ ਕਰਦਾ ਸੋਨੇ ਦੇ ਬਿਸਕੁਟਾਂ ਦੀਆਂ ਗੱਲਾਂ, ਮੈਂ ਕਰਦਾ ਇਹਨਾਂ ਦੇ ਮੈਂ ਕਰਦਾ ਇਹਨਾਂ ਦੀ ਰਜਵਾੜਾਸ਼ਾਹੀ ਦੀਆਂ ਗੱਲਾਂ, ਮੈਂ ਕਰਦਾ ਇਹਨਾਂ ਦੀ ਜੋ ਸੋਚ ਹੈ ਦਲਿਤਾਂ ਗਰੀਬਾਂ ਪ੍ਰਤੀ।
ਇਹ ਕੱਢੋ ਬਾਹਰ ਉਹਨੂੰ, ਕਿਉਂ ਕਿਉਂ ਲੜਦੇ? ਕੱਢੋ ਬਾਹਰ।
ਇਹਨਾਂ ਦੇ ਪ੍ਰਧਾਨ ਨੇ ਕੀ ਕਿਹਾ ਸੀ ਤਰਨ ਤਾਰਨ, ਮੈਂ ਉਹਨਾਂ ਦੀਆਂ ਗੱਲਾਂ ਕਰਨੀਆਂ। ਸੋ ਇਸ ਕਰਕੇ ਇਹ ਹੁਣ ਬਹਾਨਾ ਲੱਭਦੇ ਆ, ਆ ਸਾਰੇ ਇਕੱਠੇ ਹੋ ਗਏ, ਇੱਧਰ ਦੀ ਲੰਘ ਜਾਣਗੇ ਹੁਣ। ਚਲੋ ਜਾਓ ਫਿਰ ਜੇ ਜਾਣਾ ਤੁਸੀਂ, ਸਾਨੂੰ ਬੋਲ ਲੈਣ ਦਿਓ, ਗਰੀਬਾਂ ਦੀ ਹੱਕ 'ਚ ਕੋਈ ਗੱਲ ਕਰ ਲੈਣ ਦਿਓ, ਗਰੀਬਾਂ ਦੇ ਹੱਕ 'ਚ ਕੋਈ ਗੱਲ ਕਰ ਲੈਣ ਦਿਓ। ਤੇ ਕਿਰਪਾ ਕਰਕੇ ਤੁਸੀਂ ਰਜਵਾੜੇ ਹੋ, ਤੁਹਾਡੇ ਤੁਹਾਡੇ ਏਜੰਡੇ ਤੇ ਗਰੀਬ ਨਹੀਂ ਹੈਗੇ, ਤੁਹਾਡੇ ਮੈਨੀਫੈਸਟੋ 'ਚ ਗਰੀਬ ਨਹੀਂ ਹੈਗੇ। ਤੁਸੀਂ ਤੁਸੀਂ ਗਰੀਬਾਂ ਨੂੰ ਮਟੀਰੀਅਲ ਕਹਿੰਦੇ ਹੋ, ਤੁਸੀਂ ਕਹਿੰਦੇ ਹੋ ਕਿ ਪੈਰਾਂ ਦੀ ਜੁੱਤੀ ਜੇ ਸਿਰ ਤੇ ਬਿਠਾਓਗੇ, ਜਾਂ ਤੁਸੀਂ ਕਹਿੰਦੇ ਹੋ, ਇਹ ਆਹੀ ਕਹਿੰਦੇ ਆ ਜਿਹੜੇ ਖੜੇ ਆ, ਇਹ ਕਹਿੰਦੇ ਜੇ ਡਰਬੀ ਘੋੜਿਆਂ ਦੀ ਰੇਸ ਦੇ ਵਿੱਚ ਖੱਚਰ ਜਾਂ ਟੱਟੂ ਭਜਾਓਗੇ ਤਾਂ ਫਿਰ ਆਹੀ ਹਾਲ ਹੁੰਦਾ।
ਨਹੀਂ ਨਹੀਂ, ਹੱਥ ਕੱਢੋ, ਬਾਹਰ ਕੱਢੋ ਇਹਨੂੰ, ਚੱਕ ਕੇ ਬਾਹਰ, ਚੱਕ ਕੇ ਬਾਹਰ ਮਾਰੋ।
ਇਹ ਇਹਨਾਂ ਦੀ ਸੋਚ ਹੈ ਗਰੀਬਾਂ ਪ੍ਰਤੀ। ਇਹ ਅੱਜ ਇਹ ਅੱਜ ਇਹ ਡਿਸਟਰਬ ਕਰ ਰਹੇ ਨੇ ਬਸ, ਹੋਰ ਕੋਈ ਕੰਮ ਨਹੀਂ। ਮੁੱਖ ਮੰਤਰੀ ਦਾ ਭਾਸ਼ਣ ਡਿਸਟਰਬ ਕਰ ਦੋ। ਉਹ ਮੈਨੂੰ ਮੈਂ ਹਜੇ ਹਜ਼ਾਰਾਂ ਹਜ਼ਾਰਾਂ ਡਿਸਟਰਬੈਂਸਾਂ ਝੱਲੀਆਂ ਨੇ। ਮੈਂ ਮੈਂ ਤੁਹਾਡੇ ਵਰਗਾ ਨਹੀਂ ਹੈਗਾ ਕਿ ਅਸੀਂ ਪੜ੍ਹ ਕੇ ਕਨਵੈਂਟਾਂ ਚੋਂ ਆ ਗਏ ਤੇ ਆ ਕੇ ਆਉਣ ਸਾਰ ਬਾਪੂਆਂ ਵਾਲੀਆਂ ਕਮਾਈਆਂ ਤੇ ਬਹਿ ਗਏ। ਉਹ ਬਾਪੂ ਦਾ ਨਾਂ ਲਈ ਜਾਂਦਾ ਰਹਿੰਦਾ, ਉਹ ਬਾਪੂ ਦਾ ਨਾਂ ਲਈ ਜਾਂਦਾ ਰਹਿੰਦਾ, ਮੇਰੇ ਪਿਤਾ ਜੀ ਆਏ ਆਏ। ਉਹ ਸਾਡੇ ਵਾਲੇ ਪਿਤਾ ਜੀ ਵੀ, ਅਸੀਂ ਵੀ ਅਸੀਂ ਵੀ ਪਿਓਾਂ ਦੇ ਪੁੱਤ ਹੀ ਹਾਂ। ਹਾਂ।
ਆਮ ਆਦਮੀ ਪਾਰਟੀ ਦੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਭਾਜਪਾ ਵੱਲੋਂ ਮਨਰੇਗਾ ਦੇ ਕਤਲ ਦੀ ਗੱਲ ਕਹਿੰਦੇ ਹੋਏ ਲੱਖਾਂ ਦਲਿਤ ਤੇ ਮਜ਼ਦੂਰ ਪਰਿਵਾਰਾਂ ਦਾ ਦੁੱਖ ਫਰੋਲਿਆ। ਉਹਨਾਂ ਕਿਹਾ ਕਿ ਮਨਰੇਗਾ ਗਰੀਬ ਪਰਿਵਾਰ ਦੀ ਢਾਲ ਸੀ, ਜਿਸ ਨਾਲ ਲੱਖਾਂ ਲੋਕਾਂ ਦੇ ਘਰਾਂ ਦਾ ਚੁੱਲ੍ਹਾ ਬਲਦਾ ਸੀ। ਭਾਜਪਾ ਨੇ ਇਹ ਚੁੱਲ੍ਹਾ ਬੁਝਾਉਣ ਅਤੇ ਗਰੀਬਾਂ ਦੇ ਢਿੱਡ ਤੇ ਲੱਤ ਮਾਰਨ ਵਾਲੀ ਗੱਲ ਕੀਤੀ ਹੈ। ਗਿਆਸਪੁਰਾ ਨੇ ਕਿਹਾ ਕਿ ਅੱਜ ਮਜ਼ਦੂਰਾਂ ਨੇ ਪ੍ਰਧਾਨ ਮੰਤਰੀ ਦੇ ਨਾਮ ਖੂਨ ਨਾਲ ਲਿਖੀਆਂ ਚਿੱਠੀਆਂ ਸਾਹਮਣੇ ਰੱਖੀਆਂ ਨੇ। ਮਜ਼ਦੂਰਾਂ ਦਾ ਕਹਿਣਾ ਸੀ ਕਿ ਜਿਸ ਤਰ੍ਹਾਂ ਕਿਸਾਨਾਂ ਨੇ ਪ੍ਰਧਾਨ ਮੰਤਰੀ ਦੀ ਧੌਣ ਤੇ ਗੋਡਾ ਰੱਖ ਕੇ ਕਾਲੇ ਖੇਤੀ ਕਾਨੂੰਨ ਵਾਪਸ ਕਰਵਾਏ ਸਨ, ਸਾਨੂੰ ਵੀ ਅਜਿਹਾ ਕਰਨ ਤੇ ਮਜਬੂਰ ਨਾ ਕਰੋ। ਗਿਆਸਪੁਰਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹਮੇਸ਼ਾ ਗਰੀਬਾਂ ਤੇ ਮਜ਼ਦੂਰਾਂ ਦੇ ਨਾਲ ਖੜੀ ਰਹੇਗੀ।
ਕਿ ਕੇਂਦਰ ਸਰਕਾਰ ਨੇ ਜੋ ਮਨਰੇਗਾ ਸੀ ਉਹਦਾ ਕਤਲ ਕੀਤਾ ਹੈ, ਤੇ ਉਹ ਵੀ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ।
ਕਤਲ ਵੀ ਕੀਤਾ ਤੇ ਸਾਜ਼ਿਸ਼ ਦੇ ਨਾਲ। ਮਨਰੇਗਾ ਗਰੀਬਾਂ ਦਾ ਕੰਮ ਸੀ, ਮਜ਼ਦੂਰ ਦੀ ਦਿਹਾੜੀ ਸੀ, ਦਲਿਤ ਦੇ ਘਰ ਦੀ ਆਖਰੀ ਢਾਲ ਮਨਰੇਗਾ ਸੀ, ਕਿਉਂਕਿ ਮਨਰੇਗਾ ਦੇ ਨਾਲ ਘਰ ਦਾ ਚੁੱਲ੍ਹਾ ਚੱਲਦਾ ਸੀ, ਮਨਰੇਗਾ ਦੇ ਨਾਲ ਬੱਚਿਆਂ ਦੀ ਫੀਸ ਜਾਂਦੀ ਸੀ, ਮਨਰੇਗਾ ਦੇ ਨਾਲ ਪਰਿਵਾਰ ਦਾ ਕੋਈ ਕੰਮ ਧੰਦਾ ਚੱਲਦਾ ਸੀ, ਮਨਰੇਗਾ ਦੇ ਨਾਲ ਸਾਡੇ ਜਿਹੜੇ ਮਾਤਾਵਾਂ ਸੀ ਉਹਨਾਂ ਦੀ ਦਵਾਈ ਬੂਟੀ ਚੱਲਦੀ ਸੀ। ਤੇ ਇਹ ਭਾਜਪਾ ਨੇ ਉਸ ਢਾਲ ਨੂੰ ਤੋੜ ਦਿੱਤਾ ਹੈ। ਅੱਜ ਭਾਜਪਾ ਨੇ ਸਾਡੇ ਮਨਰੇਗਾ ਮਜ਼ਦੂਰਾਂ ਦੇ ਢਿੱਡ ਦੇ ਵਿੱਚ ਲੱਤ ਮਾਰੀ ਹੈ। ਢਿੱਡ ਦੇ ਵਿੱਚ ਅੱਜ ਤੱਕ ਕਦੇ ਕਿਸੇ ਬੰਦੇ ਨੇ ਲੱਤ ਨਹੀਂ ਮਾਰੀ, ਪਰ ਭਾਜਪਾ ਨੇ ਗਰੀਬਾਂ ਦੇ, ਦਲਿਤਾਂ ਦੇ, ਬਹੁਤ ਹੀ ਪਿਛੜੇ ਛੋਟੇ ਕਿਸਾਨਾਂ ਦੇ ਢਿੱਡ ਦੇ ਵਿੱਚ ਲੱਤ ਮਾਰ ਕੇ ਮਜ਼ਦੂਰ ਦੀ ਰੋਜੀ ਰੋਟੀ ਖੋਹ ਲਈ ਹੈ। ਅੱਜ ਦਲਿਤ ਪਰਿਵਾਰਾਂ ਨੂੰ ਭੁੱਖ ਦੇ ਮੂੰਹ ਦੇ ਵਿੱਚ ਭਾਜਪਾ ਸਰਕਾਰ ਨੇ ਧੱਕ ਕੇ ਇਹ ਜਿਹੜਾ ਸਰਕਾਰੀ ਕਹਿ ਲਈਏ ਕਿ ਵਿਨਾਸ਼, ਸਰਕਾਰ ਨੇ ਇੱਕ ਸਰਕਾਰੀ ਵਿਨਾਸ਼ ਸਾਡੇ ਬੂਹਿਆਂ ਦੇ ਅੱਗੇ ਖੜਾ ਕਰਕੇ ਰੱਖ ਦਿੱਤਾ ਹੈ। ਭਾਜਪਾ ਦੀ ਇੱਕੋ ਇੱਕ ਨੀਤੀ ਹੈ ਕਿ ਅਮੀਰ ਹੋਰ ਅਮੀਰ, ਗਰੀਬ ਹੋਰ ਗਰੀਬ ਅਤੇ ਜਿਹੜਾ ਛੋਟਾ ਕਿਸਾਨ ਤੇ ਦਲਿਤ ਆ ਉਹ ਸਭ ਤੋਂ ਗਰੀਬ। ਇਹ ਭਾਜਪਾ ਦੀ ਨੀਤੀ ਹੈ। ਇੱਕ ਪਾਸੇ ਗਰੀਬ ਦਾ ਹੱਕ ਖੋਹਣ ਵਾਲੇ ਅਤੇ ਦੂਜੇ ਪਾਸੇ ਗਰੀਬ ਨੂੰ ਹੱਕ ਦੇਣ ਵਾਲੇ। ਔਰ ਅੱਜ ਇਹ ਵੀ ਗੱਲ ਕਰਨੀ ਬਣਦੀ ਹੈ ਕਿ ਅਕਾਲੀ ਦਲ ਤੇ ਇਹਨਾਂ ਦੇ ਨਾਲ ਦੀਆਂ ਜਿੰਨੀਆਂ ਵੀ ਅੱਜ ਉਹ ਛੋਟੇ-ਮੋਟੇ ਆਪਣੇ ਆਪ ਨੂੰ ਦਲ-ਦਲ ਕਹਿੰਦੇ ਆ, ਅੱਜ ਉਹਨਾਂ ਦੇ ਮੂੰਹ ਕਿਉਂ ਸਿਉਂਤੇ ਗਏ? ਉਹ ਕਿਉਂ ਨਹੀਂ ਇੱਕ ਵੀ ਸ਼ਬਦ ਭਾਜਪਾ ਦੇ ਖਿਲਾਫ ਬੋਲ ਰਹੇ? ਔਰ ਉਹਨਾਂ ਨੂੰ ਲੱਗਦਾ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਹੋ ਸਕਦਾ ਸਾਡਾ ਦਾਅ ਲੱਗ ਜਾਵੇ। ਭਾਜਪਾ ਦੇ ਨਾਲ ਜਿਹੜੀ ਸਾਡੀ ਪਹਿਲਾਂ ਵੀ ਸਾਂਝ ਭਿਆਲੀ ਸੀ, ਜਿਹੜਾ ਸਾਡਾ ਪਤੀ ਪਤਨੀ ਵਾਲਾ ਰਿਸ਼ਤਾ ਸੀ, ਸ਼ਾਇਦ ਉਹ ਜਿਹੜਾ ਰਿਸ਼ਤਾ ਵਾ ਉਹ ਸਾਡਾ ਫੇਰ ਕਾਇਮ ਹੋ ਜਾਵੇ। ਜਿਹੜੇ ਸਾਡੇ ਗਰੀਬ ਲੋਕਾਂ ਨੇ ਆਪਣੇ ਖੂਨ ਨਾਲ ਲਿਖ ਕੇ ਸਾਨੂੰ ਖੱਤ ਭੇਜੇ ਨੇ, ਉਹ ਜਿਹੜੀਆਂ ਚਿੱਠੀਆਂ ਜਿਹੜੀਆਂ ਉਹਨਾਂ ਨੇ ਖੂਨ ਨਾਲ ਲਿਖੀਆਂ ਨੇ, ਉਹ ਨਰਿੰਦਰ ਮੋਦੀ ਨੂੰ ਭੇਜਣ ਦੇ ਲਈ ਭੇਜੀਆਂ ਨੇ ਕਿ ਮੋਦੀ, ਜੇ ਤੂੰ ਸਾਡੇ ਹੱਕਾਂ ਦੇ ਉੱਤੇ ਡਾਕਾ ਮਾਰੇਗਾ, ਜੇ ਤੂੰ ਸਾਡੇ ਢਿੱਡ ਦੇ ਉੱਤੇ ਲੱਤ ਮਾਰੇਗਾ, ਤਾਂ ਪੰਜਾਬ ਦੇ ਵਿੱਚ ਤੂੰ, ਤੇਰਾ ਕੋਈ ਵੀ ਬੰਦਾ, ਤੇਰਾ ਕੋਈ ਵੀ ਮੈਂਬਰ ਸਾਡੇ ਪੰਜਾਬ ਦੇ ਵਿੱਚ ਵੜਨ ਦੀ ਜੁਰਤ ਨਾ ਕਰੇ, ਕਿਉਂਕਿ ਇਹ ਨਾ ਹੋਵੇ ਜਿਵੇਂ ਕਿਸਾਨਾਂ ਨੇ ਮੋਦੀ ਦੀ ਧੌਣ ਦੇ ਉੱਤੇ ਗੋਡਾ ਰੱਖ ਕੇ ਜਿਹੜੇ ਤਿੰਨ ਕਾਲੇ ਕਾਨੂੰਨ ਸੀ ਉਹ ਰੱਦ ਕਰਾਏ ਸੀ, ਤੇ ਅੱਜ ਸਾਨੂੰ ਵੀ ਉਹੀ ਰਾਹ ਅਪਣਾਉਣਾ ਪਵੇ।
ਭਾਜਪਾ ਵਿਧਾਇਕ ਅਸ਼ਵਨੀ ਸ਼ਰਮਾ ਨੇ ਕਿਹਾ ਕਿ ਸਦਨ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਾਰੇ ਇਤਰਾਜ਼ਯੋਗ ਗੱਲ ਕਹੀ ਗਈ ਹੈ। ਉਹਨਾਂ ਨੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਵੱਲ ਇਸ਼ਾਰਾ ਕਰਦਿਆਂ ਕਿਹਾ ਕਿ ਉਹਨਾਂ ਨੇ ਮਨਰੇਗਾ ਦਾ ਨਾਂ ਬਦਲਣ ਦੀ ਬਹਿਸ 'ਚ ਬੋਲਦਿਆਂ ਮੋਦੀ ਦੀ ਧੌਣ ਤੇ ਗੋਡਾ ਰੱਖ ਦਿਆਂਗੇ ਕਿਹਾ ਏ। ਹਾਲਾਂਕਿ ਸਪੀਕਰ ਨੇ ਕਿਹਾ ਕਿ ਉਹਨਾਂ ਨੇ ਗਰੀਬ ਮਾਰ ਕਿਹਾ ਏ, ਜੋ ਕਿ ਕੋਈ ਇਤਰਾਜ਼ਯੋਗ ਸ਼ਬਦ ਨਹੀਂ ਹੈ, ਸ਼ਾਇਦ ਤੁਸੀਂ ਸਹੀ ਢੰਗ ਨਾਲ ਨਹੀਂ ਸੁਣਿਆ। ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਬਾਰੇ ਧੌਣ ਤੇ ਗੋਡਾ ਰੱਖਣਾ ਕਹਿਣਾ ਕੋਈ ਇਤਰਾਜ਼ਯੋਗ ਗੱਲ ਨਹੀਂ, ਪੰਜਾਬੀ ਆਮ ਤੌਰ ਤੇ ਅਜਿਹੇ ਸ਼ਬਦ ਬੋਲ ਦਿੰਦੇ ਨੇ। ਮੰਤਰੀ ਕਟਾਰੂਚੱਕ ਨੇ ਇਸ ਨੂੰ ਪੰਜਾਬੀ ਸੱਭਿਆਚਾਰ ਦਾ ਇੱਕ ਆਮ ਮੁਹਾਵਰਾ ਦੱਸ ਕੇ ਬਚਾਅ ਕੀਤਾ।
ਬੋਲੋ, ਬੋਲੋ ਅਸ਼ਵਨੀ ਜੀ, ਬੋਲੋ।
ਮੈਂ ਪੁਆਇੰਟ ਆਫ
ਹਾਂ ਹਾਂ ਬੋਲੋ ਅਸ਼ਵਨੀ ਜੀ।
ਪਵਿੱਤਰ ਸਦਨ ਦੇ ਅੰਦਰ, ਤੁਹਾਡੀ ਚੇਅਰਮੈਨੀ ਦੇ ਅੰਦਰ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੇ ਉੱਤੇ ਜਿਸ ਪ੍ਰਕਾਰ ਦੇ ਆਪੱਤੀਜਨਕ ਸ਼ਬਦ ਦਾ ਪ੍ਰਯੋਗ ਹੋਇਆ, ਉਹ ਕਿਆ ਕਾਰਵਾਈ ਤੋਂ ਬਾਹਰ ਨਹੀਂ ਨਿਕਲਣਾ ਚਾਹੀਦਾ?
ਗਰੀਬ ਮਾਰ ਕੋਈ ਆਪੱਤੀਜਨਕ ਹੈ ਜੀ? ਜੋ ਗਰੀਬ ਮਾਰ ਹੋ ਗਈ ਹੈ।
ਨਹੀਂ, ਗਰੀਬ ਮਾਰ ਨਹੀਂ, ਤੁਸੀਂ ਸੁਣਿਆ ਨਹੀਂ ਹੈ, ਤੁਸੀਂ ਸੁਣਿਆ ਨਹੀਂ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਦੀ ਧੌਣ ਤੇ, ਮੋਦੀ ਦੀ ਧੌਣ ਤੇ ਗੋਡਾ, ਮੋਦੀ ਦੀ ਧੌਣ ਤੇ ਗੋਡਾ, ਇਹ ਸ਼ਬਦ ਹੈ? ਕਿਆ ਕਰ ਰਹੇ ਆਪਾਂ?
ਬੈਠੋ, ਬੈਠੋ,
ਨਹੀਂ, ਮੈਂ
ਬੈਠੋ, ਤੁਸੀਂ ਬੈਠੋ, ਇੱਧਰ ਬੈਠੋ ਜੀ।
ਦੇਸ਼ ਦੇ ਪ੍ਰਧਾਨ ਮੰਤਰੀ ਦੇ ਬਾਰੇ 'ਚ ਕੋਈ ਆਪੱਤੀਜਨਕ ਸ਼ਬਦ ਨਹੀਂ ਬੋਲਿਆ ਗਿਆ। ਪੰਜਾਬੀਆਂ ਦਾ ਸੁਭਾਅ ਧੌਣ ਤੇ ਗੋਡਾ ਰੱਖਣਾ ਆਪਾਂ ਕਹਿ ਦਿੰਦੇ ਹਾਂ, ਸਿੰਪਲ ਗੱਲ ਕਹੀ ਹੈ। ਪਰ ਛੇ ਦਸੰਬਰ ਉੱਨੀ ਸੌ ਬਾਨਵੇਂ ਦੇ ਅੰਦਰ ਜੋ ਕੁਝ ਵਾਪਰਿਆ ਅਯੁੱਧਿਆ 'ਚ, ਉਹ ਕਿਹੜਾ ਸੰਵਿਧਾਨਕ ਸੀਗਾ? ਜੋ ਸ੍ਰੀ ਦਰਬਾਰ ਸਾਹਿਬ ਦੇ ਉੱਪਰ ਵਾਪਰਿਆ, ਉਹ ਕਿਹੜਾ ਸੰਵਿਧਾਨਕ ਸੀਗਾ? ਜੋ ਰੋਜ਼ ਦੇਸ਼ ਦੇ ਅੰਦਰ ਗਰੀਬ ਲੋਕਾਂ ਨਾਲ ਵਾਪਰਦਾ। ਮੈਂ ਕੱਲ ਇੱਕ ਵੀਡੀਓ ਦੇਖ ਰਿਹਾ ਸਪੀਕਰ ਸਾਹਿਬ, ਮੇ ਵੀ ਉਹ ਮੱਧ ਪ੍ਰਦੇਸ਼ ਸੀ ਹੈ। ਇੱਕ ਜੁੱਤੀ ਦੇ ਉੱਤੇ ਥੁੱਕ ਕੇ ਚਾਰ ਮੁੰਡਿਆਂ ਨੇ ਜੁੱਤੀ ਦੇ ਪੁੱਠੇ ਪਾਸੇ ਥੁੱਕ ਕੇ ਤੇ ਨਾਲ ਇੱਕ ਦਲਿਤ ਨੌਜਵਾਨ ਖੜਾ, ਉਹਨੂੰ ਕਿਹਾ ਇਹ ਚੱਟ। ਉਂਗਲ ਨਾਲ ਚੱਟਣ ਲਈ ਉਹਨੂੰ ਮਜਬੂਰ ਕੀਤਾ, ਪਰ ਤਸੱਲੀ ਨਹੀਂ ਹੋਈ। ਉਹਨੂੰ ਕਿਹਾ ਵੀ ਨਹੀਂ, ਜੀਭ ਨਾਲ ਚੱਟ। ਫਿਰ ਜੀਭ ਨਾਲ ਚੱਟਿਆ, ਫਿਰ ਉਹੀ ਜੁੱਤੀ ਉਹਦੇ ਸਿਰ 'ਚ ਮਾਰੀ। ਗੈਰ ਸੰਵਿਧਾਨਕ ਤੇ ਪੈਰ ਪੈਰ ਤੇ ਹੋ ਰਿਹਾ। ਔਰਤਾਂ ਦੇ ਖਿਲਾਫ ਵਾਇਲੇਸ਼ਨ ਹੈ, ਘੱਟ ਗਿਣਤੀਆਂ ਦੇ ਖਿਲਾਫ ਵਾਇਲੇਸ਼ਨ ਹੈ, ਦਲਿਤਾਂ ਦੇ ਖਿਲਾਫ ਵਾਇਲੇਸ਼ਨ ਹੈ। ਸੋ ਇਸ ਕਰਕੇ ਇਸ ਦੇਸ਼ ਦੇ ਅੰਦਰ ਜਿਹੜਾ ਉਨਮਾਦ ਖੜਾ ਕੀਤਾ ਜਾ ਰਿਹਾ, ਉਸ ਉਨਮਾਦ ਦਾ ਹੀ ਰਿਫਲੈਕਸ਼ਨ ਹੈ ਕਿ ਅੱਜ ਜਿਹੜਾ ਉਹ ਘੱਟ ਗਿਣਤੀਆਂ, ਦਲਿਤਾਂ, ਔਰਤਾਂ ਦੇ ਖਿਲਾਫ, ਪਛੜਿਆਂ ਦੇ ਖਿਲਾਫ ਇੱਕ ਹੱਲਾ, ਇੱਕ ਬੜੇ ਸੂਖਮ ਮਾਈਂਡ ਦੇ ਨਾਲ, ਇੱਕ ਹੁੰਦਾ ਸਿੱਧਾ ਅਟੈਕ ਕਰ ਦੇਣਾ, ਇੱਕ ਸੂਖਮ ਮਾਈਂਡ ਦੇ ਨਾਲ ਐਸੀਆਂ ਨੀਤੀਆਂ, ਐਸੇ ਜਿਹੜੇ ਉਹ ਨਮੂਨੇ ਘੜੇ ਜਾ ਰਹੇ ਆ, ਜਿਨ੍ਹਾਂ ਦਾ ਆਉਣ ਵਾਲੇ ਸਮਿਆਂ 'ਚ ਇਹ ਮਤ ਸੋਚੋ ਵੀ ਇਹ ਕਿਸੇ ਇੱਕ ਵਰਗ ਤੇ ਅਸਰ ਹੈ।
ਜੇ ਇੱਕ ਸਰੀਰ ਦਾ ਇੱਕ ਅੰਗ ਕੱਟਿਆ ਜਾਵੇ, ਬੰਦਾ ਅੰਗਹੀਨ ਹੋ ਜਾਵੇ, ਉਹਦਾ ਸਾਰੇ ਸਰੀਰ ਤੇ ਅਸਰ ਪੈਂਦਾ, ਸਾਰੀ ਸੁਸਾਇਟੀ ਤੇ ਅਸਰ ਪੈਂਦਾ।
ਠੀਕ ਹੈ ਜੀ, ਕੰਕਲੂਡ ਕਰੋ, ਕੰਕਲੂਡ।
ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਨੇ ਕਿਹਾ ਕਿ ਮਨਰੇਗਾ ਕਾਂਗਰਸ ਪਾਰਟੀ ਦੀ ਦੇਣ ਹੈ। ਅਸੀਂ ਇਹ ਚਰਚਾ ਕਰਨ ਆਏ ਹਾਂ ਕਿ ਭਾਜਪਾ ਸਰਕਾਰ ਮਨਰੇਗਾ ਨੂੰ ਖਤਮ ਕਰਨ ਜਾ ਰਹੀ ਹੈ। ਪਹਿਲਾਂ ਇਹ ਕੇਂਦਰ ਦੀ ਸਕੀਮ ਸੀ, ਹੁਣ ਇਸ ਨੂੰ ਸੱਠ ਚਾਲੀ ਦੇ ਅਨੁਪਾਤ 'ਚ ਕਰਨ ਜਾ ਰਹੀ ਹੈ। ਦੂਜੇ ਪਾਸੇ ਜੇਕਰ ਮਨਰੇਗਾ ਸਕੀਮ 'ਚ ਲੋਕਾਂ ਨੂੰ ਦਿਹਾੜੀ ਦੇਣ ਦੀ ਗੱਲ ਕਰੀਏ ਤਾਂ ਪੰਜਾਬ ਦਸੰਬਰ ਤੱਕ ਸਿਰਫ ਛੱਬੀ ਦਿਨ ਹੀ ਦੇ ਸਕਿਆ ਹੈ, ਜਦਕਿ ਹੋਰ ਸੂਬੇ ਇਸ ਤੋਂ ਅੱਗੇ ਨੇ। ਹਰਿਆਣਾ 'ਚ ਮਜ਼ਦੂਰੀ ਚਾਰ ਸੌ ਰੁਪਏ ਹੈ, ਜਦਕਿ ਪੰਜਾਬ 'ਚ ਤਿੰਨ ਸੌ ਛਿਆਲੀ ਰੁਪਏ। ਸੱਤ ਕਰੋੜ ਮਜ਼ਦੂਰ ਜੋ ਕਰੋਨਾ ਕਾਲ ਦੌਰਾਨ ਆਪਣੇ ਪਿੰਡਾਂ ਨੂੰ ਚਲੇ ਗਏ ਸਨ ਤੇ ਵਾਪਸ ਨਹੀਂ ਆਏ, ਉਹਨਾਂ ਲਈ ਮਨਰੇਗਾ ਬਹੁਤ ਜ਼ਰੂਰੀ ਹੈ। ਇਸ ਦੇ ਨਾਲ ਹੀ ਸਾਨੂੰ ਰੂਟੀਨ ਸੈਸ਼ਨ ਦੀ ਲੋੜ ਹੈ, ਪ੍ਰਸ਼ਨ ਕਾਲ ਨਹੀਂ ਹੋ ਰਿਹਾ। ਪਹਿਲਾਂ ਕਹਿੰਦੇ ਹਨ ਕਿ ਪੂਰਾ ਸਮਾਂ ਦੇਵਾਂਗੇ, ਪਰ ਬਾਅਦ 'ਚ ਸਪੀਕਰ ਸਮਾਂ ਤੈਅ ਕਰ ਦਿੰਦੇ ਨੇ।
ਆਪਾਂ ਬੇਸਿਕਲੀ ਤਾਂ ਡਿਸਕਸ਼ਨ ਇਹ ਕਰਨ ਆਏ ਆ ਕਿ ਇਹ ਜਿਹੜੀ ਮਨਰੇਗਾ ਸਕੀਮ ਹੈ, ਇਹ ਸਰਕਾਰ ਬੀਜੇਪੀ ਦੀ ਅਬੋਲਿਸ਼ ਕਰਨ ਜਾ ਰਹੀ ਆ। ਉਹਦੇ ਫੈਕਟਸ ਆਪਣੇ ਕੋਲ ਸਾਰਿਆਂ ਕੋਲ ਹੈਗੇ, ਕਿਉਂਕਿ ਸੌ ਪਰਸੈਂਟ ਪਹਿਲਾਂ ਇਹ ਸੈਂਟਰਲੀ ਸਪਾਂਸਰਡ ਸਕੀਮ ਸੀ ਤੇ ਹੁਣ ਸੱਠ ਚਾਲੀ ਦੀ ਰੇਸ਼ੋ ਨਾਲ ਇਹਨਾਂ ਨੇ ਬੇਸਿਕਲੀ ਸੂਬਿਆਂ ਦਾ ਗਲਾ ਘੁੱਟਿਆ, ਜਿਹਦੇ ਨਾਲ ਤੀਹ ਤੋਂ ਪੰਜਾਹ ਹਜ਼ਾਰ ਕਰੋੜ ਰੁਪਈਆ ਸੂਬਿਆਂ ਦੇ ਕੋਲੋਂ ਦੇਣਾ ਪਊਗਾ, ਜਿਹੜਾ ਕਿ ਮੈਨੂੰ ਲੱਗਦਾ ਸੂਬੇ ਇਸ ਪੋਜੀਸ਼ਨ 'ਚ ਨਹੀਂ ਹੈਗੇ। ਇਹ ਸੌ ਦਿਨ ਦੀ ਸਕੀਮ ਸੀ, ਲੇਕਿਨ ਨੈਸ਼ਨਲ ਲੈਵਲ ਤੇ ਇਹ ਸਿਰਫ ਪੰਜਾਹ ਦਿਨ ਅਚੀਵ ਹੋ ਸਕਿਆ। ਇਹਦੇ ਵਿੱਚ ਕੁਝ ਸਟੇਟਾਂ ਨੇ ਸੱਤਰ ਤੋਂ ਪਚੱਤਰ ਦਿਨ ਅਚੀਵ ਕੀਤੇ ਆ, ਲੇਕਿਨ ਪੰਜਾਬ ਨੇ ਪਿਛਲੇ ਚੌਂ ਸਾਲਾਂ ਦੇ ਵਿੱਚ, ਤਿੰਨਾਂ ਸਾਲਾਂ ਦੇ ਵਿੱਚ ਅਠੱਤੀ ਦਿਨ ਅਚੀਵ ਕੀਤੇ ਆ, ਤਾਂ ਇਸ ਸਾਲ ਦਸੰਬਰ ਤੱਕ ਛੱਬੀ ਦਿਨ ਅਚੀਵ ਕੀਤੇ ਆ। ਮੈਂ ਤਾਂ ਸਿਰਫ ਇੰਨੀ ਗੱਲ ਕਹਿਣੀ ਚਾਹੁੰਦਾ, ਕਿਉਂਕਿ ਮੈਂ ਨਹੀਂ ਕਹਿੰਦਾ ਵੀ ਕਿਸ ਸਰਕਾਰ ਨੇ ਕੀ ਕੀਤਾ, ਕਿਸ ਸਰਕਾਰ ਨੇ ਕੀ ਕੀਤਾ, ਕਿਉਂਕਿ ਵੀਹ ਸਾਲਾਂ ਦੀ ਸਕੀਮ ਸੀ ਜਿਹਦੇ ਵਿੱਚ ਬਾਰਾਂ ਕਰੋੜ ਮਨਰੇਗਾ ਮਜ਼ਦੂਰ ਜਿਹੜੇ ਆ, ਉਹਨਾਂ ਦੀ ਰੋਜ਼ੀ ਰੋਟੀ ਦੀ ਗੱਲ ਸੀ। ਔਰ ਖਾਸ ਕਰਕੇ ਜਦੋਂ ਕੋਵਿਡ ਵਰਗਾ ਜਿਹੜੀ ਮਹਾਮਾਰੀ ਹੋਈ ਆ, ਉਹਦੇ ਵਿੱਚ ਸੱਤ ਕਰੋੜ ਮਜ਼ਦੂਰ ਜਿਹੜੇ ਉਹ ਆਪਣੇ ਪਿੰਡਾਂ 'ਚ ਵਾਪਸ ਚਲੇ ਗਏ ਸੀ ਤੇ ਉਹ ਸ਼ਹਿਰਾਂ 'ਚ ਨਹੀਂ ਆਏ। ਇਹਦੇ ਪਿੱਛੇ ਮਾਨਸਿਕਤਾ ਡਾਕਟਰ ਮਨਮੋਹਨ ਸਿੰਘ ਜੀ ਦੀ ਇਹ ਸੀ ਕਿ ਤਾਂ ਕਿ ਹਰ ਵਰਗ ਨੂੰ ਕਿਤੇ ਨਾ ਕਿਤੇ ਬੈਨੀਫਿਟ ਦਿੱਤਾ ਜਾਵੇ, ਹਰ ਵਰਗ ਨੂੰ ਉਹਦੇ ਵਿੱਚ ਲਿਆਂਦਾ ਜਾਵੇ, ਤਾਂ ਕਿ ਹਰ ਵਰਗ ਜਿਹੜਾ ਬੈਨੀਫਿਟ ਹੋ ਸਕੇ, ਚਾਹੇ ਉਹ ਰਾਈਟ ਟੂ ਐਜੂਕੇਸ਼ਨ ਐਕਟ ਹੈ, ਚਾਹੇ ਰਾਈਟ ਟੂ ਫੂਡ ਐਕਟ ਹੈ, ਚਾਹੇ fair compensation of land acquisition ਹੈ, ਤੇ ਚਾਹੇ ਇਹ ਮਨਰੇਗਾ ਜਿਹੜੀ ਹੈਗੀ। ਉਹਦੀ ਬੇਸਿਕਲੀ ਆਪਾਂ ਸਪਿਰਿਟ ਦੀ ਗੱਲ ਕਰੀਏ। ਆਪਾਂ ਕਈ ਵਾਰੀ ਲਫ਼ਜ਼ਾਂ ਦੀ ਗੱਲ ਕਰਨ ਲੱਗ ਪੈਂਦੇ ਆ, ਉਸ ਸਪਿਰਿਟ ਨੂੰ ਛੱਡ ਲੈਂਦੇ ਆ ਵੀ ਇਹ ਫਲਾਨੇ ਨੇ ਐ ਕਹਿਤਾ, ਫਲਾਨੇ ਨੇ ਐ ਕਹਿਤਾ। ਅਸਲੀਅਤ ਇਹ ਆ ਕਿ ਮੈਂ ਬਾਹਰ ਇਹ ਵੀ ਗੱਲ ਕਹੀ ਸੀ ਕਿ ਸਾਨੂੰ ਸਿਰਫ ਸਪੈਸ਼ਲ ਸੈਸ਼ਨ ਸੱਦਣ ਦੀ ਜ਼ਰੂਰਤ ਨਹੀਂ ਹੈ, ਸਾਨੂੰ ਰੈਗੂਲਰ ਸੈਸ਼ਨ ਵੀ ਸੱਦਣ ਦੀ ਜ਼ਰੂਰਤ ਹੈਗੀ ਆ। ਅਸੀਂ ਸਪੈਸ਼ਲ ਸੈਸ਼ਨ ਦੇ ਨਾਂ ਤੇ ਅਸੀਂ ਜ਼ੀਰੋ ਆਵਰ ਵੀ ਖਾ ਜਾਂਦੇ ਆ, ਅਸੀਂ ਕੋਈ ਕੁਐਸਚਨ ਆਵਰ ਨਹੀਂ ਹੋਣ ਦਿੰਦੇ, ਤੇ ਪਹਿਲਾਂ ਤਾਂ ਇਹ ਕਹਿੰਦੇ ਆ ਵੀ ਜਿਹਨੇ ਜੋ ਬੋਲਣਾ ਹੋਵੇ ਖੁੱਲਾ ਟਾਈਮ ਦਵਾਂਗੇ, ਤੇ ਮੁੜ ਕੇ ਸਪੀਕਰ ਸਾਹਿਬ ਕਹਿ ਦਿੰਦੇ ਵੀ ਤੁਹਾਡੇ ਇੰਨੇ ਮਿੰਟ ਆ ਤੇ ਤੁਹਾਡੇ ਇੰਨੇ ਮਿੰਟ ਆ। ਸਪੀਕਰ ਸਾਹਿਬ, ਥੋੜਾ ਜਿਹਾ, ਕਿਉਂਕਿ ਆਪਾਂ ਹੋਰ ਕਰਨਾ ਕੀ ਆ?
ਹੋਰ ਮੈਨੂੰ, ਕਿਉਂਕਿ ਮੈਂ ਪਿਛਲੇ ਵਿਧਾਨ ਸਭਾ ਦੇ ਸੈਸ਼ਨ ਵਿੱਚ ਅਨੰਦਪੁਰ ਸਾਹਿਬ ਕਿਹਾ ਸੀ ਵੀ ਸਾਡੇ ਪੰਜ ਬਿੱਲ ਆ ਰਹੇ ਆ ਪਾਰਲੀਮੈਂਟ ਦੇ ਵਿੱਚ, ਔਰ ਉਹਦੇ ਵਿੱਚ ਖਾਸ ਕਰਕੇ ਜਿਹੜਾ ਐਜੂਕੇਸ਼ਨ ਦਾ ਜਿਹੜਾ ਬਿੱਲ ਹੈ, ਉਹ ਅਸੀਂ ਦੋ ਹਜ਼ਾਰ ਵੀਹ ਦੇ ਵਿੱਚ ਵੀ ਅਪੋਜ਼ ਨਹੀਂ ਕੀਤਾ ਤੇ ਹੁਣ ਈਵਨ ਕਿ ਹਾਇਰ ਐਜੂਕੇਸ਼ਨ ਨੂੰ ਵੀ ਉਹ ਬੇਸਿਕਲੀ ਉਹਦਾ ਨਾਂ ਇਹਨਾਂ ਨੇ ਰੱਖਿਆ ਹੈਗਾ। ਇਹ ਹਰ ਚੀਜ਼ ਨੂੰ ਵਿਕਸਿਤ ਭਾਰਤ ਹੀ ਜਿਹੜੀ ਬੀਜੇਪੀ ਕਰਨਾ ਚਾਹੁੰਦੀ ਆ। ਉਹ ਮੈਨੂੰ ਐ ਲੱਗਦਾ ਕਿ ਇਹਨਾਂ ਨੂੰ ਐ ਲੱਗਦਾ ਕਿ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਸ਼ਾਇਦ ਸਾਡਾ ਦੇਸ਼ ਬਣਿਆ ਹੀ ਨਹੀਂ ਸੀਗਾ।
ਵਿਧਾਨ ਸਭਾ 'ਚ ਬੋਲਦਿਆਂ ਆਪ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਭਾਜਪਾ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਨਾਅਰਾ ਲਗਾਉਂਦੀ ਹੈ, ਜਦਕਿ ਮਨਰੇਗਾ ਯੋਜਨਾ ਰਾਹੀਂ ਉਹਨਾਂ ਬੇਟੀਆਂ ਨੂੰ ਹੀ ਕੰਮ ਮਿਲਦਾ ਏ। ਅਸੀਂ ਭੱਜਣ ਵਾਲੇ ਨਹੀਂ ਹਾਂ, ਅਸੀਂ ਆਮ ਘਰਾਂ ਦੇ ਬੱਚੇ ਹਾਂ। ਜੇਕਰ ਇਸ ਮਾਮਲੇ 'ਚ ਸਾਨੂੰ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ ਦੇ ਘਰ ਦੇ ਬਾਹਰ ਜਾਣਾ ਪਿਆ ਤਾਂ ਅਸੀਂ ਜ਼ਰੂਰ ਜਾਵਾਂਗੇ, ਜੇਕਰ ਜੇਲ੍ਹ ਵੀ ਜਾਣਾ ਪਿਆ ਤਾਂ ਪਿੱਛੇ ਨਹੀਂ ਹਟਾਂਗੇ। ਉਹਨਾਂ ਕਿਹਾ ਕਿ ਮਨਰੇਗਾ ਕਾਨੂੰਨ 'ਚ ਜੋ ਬਦਲਾਅ ਲਿਆਂਦਾ ਗਿਆ ਏ, ਅਸੀਂ ਉਸ ਦੀ ਨਿੰਦਾ ਕਰਦੇ ਹਾਂ। ਅਸੀਂ ਗਰੀਬਾਂ ਦੇ ਹਿੱਤਾਂ ਦੀ ਰਾਖੀ ਲਈ ਤਿਆਰ ਹਾਂ। ਭਾਜਪਾ ਨੇ ਗਰੀਬ ਦੇ ਮੂੰਹੋਂ ਰੋਟੀ ਖੋਹਣ ਦੀ ਕੋਸ਼ਿਸ਼ ਕੀਤੀ ਹੈ। ਇਹ ਫੈਸਲਾ ਮਜ਼ਦੂਰ ਵਿਰੋਧੀ ਹੈ। ਆਮ ਆਦਮੀ ਪਾਰਟੀ ਪੂਰੇ ਦੇਸ਼ ਦੇ ਵਿੱਚ ਇਹ ਲੜਾਈ ਲੜੇਗੀ। ਮੋਦੀ ਅਤੇ ਅਮਿਤ ਸ਼ਾਹ ਜਿੰਨਾ ਮਰਜ਼ੀ ਜ਼ੋਰ ਲਗਾ ਲੈਣ, ਅਸੀਂ ਇਸ ਨੂੰ ਲਾਗੂ ਨਹੀਂ ਹੋਣ ਦੇਵਾਂਗੇ।
ਅੱਜ ਮਨਰੇਗਾ ਦੇ ਮਜ਼ਦੂਰ ਵੀ ਜਿਹੜੇ ਉਹ ਵੀ ਆਏ ਆ, ਉਹਨਾਂ ਦੀ ਆਵਾਜ਼ ਬੁਲੰਦ ਕਰਨ ਦਾ ਇਸ਼ੂ ਹੈ। ਸਰ, ਬੋਲ ਰਹੇ ਸੀਗੇ ਸਰਦਾਰ ਪ੍ਰਗਟ ਸਿੰਘ, ਅਸੀਂ ਸਰ ਭੱਜਦੇ ਨਹੀਂ, ਅਸੀਂ ਨਾਲ ਹੱਥਾਂ ਤੇ ਖੜੇ ਆ। ਅਸੀਂ ਅਸਲੀ ਜਿਹੜੇ ਲੋਕਾਂ ਦੇ ਨੁਮਾਇੰਦੇ ਆ, ਆਮ ਘਰਾਂ ਦੇ ਆਮ ਲੋਕਾਂ ਤੋਂ ਚੁਣ ਕੇ ਆਏ ਬੰਦੇ ਆ ਸਰ। ਅਸੀਂ ਆਮ ਲੋਕਾਂ ਲਈ, ਗਰੀਬਾਂ ਮਜ਼ਦੂਰਾਂ ਲਈ ਲੜਾਈ ਪਹਿਲਾਂ ਵੀ ਲੜੀ ਆ, ਹੁਣ ਵੀ ਲੜਾਂਗੇ। ਅਸੀਂ ਅੰਦਰ ਵੀ ਲੜਾਂਗੇ, ਅਸੀਂ ਬਾਹਰ ਵੀ ਲੜਾਂਗੇ। ਅਸੀਂ ਸਰਦਾਰ ਪ੍ਰਗਟ ਸਿੰਘ ਜੀ, ਜੇ ਸਾਨੂੰ ਪ੍ਰਧਾਨ ਮੰਤਰੀ ਦੇ ਬੂਹੇ ਅਗਾੜੀ ਜਾਣਾ ਪਿਆ, ਜੇ ਸਾਨੂੰ ਰਾਸ਼ਟਰਪਤੀ ਦੇ ਬੂਹੇ ਅੱਗੇ ਜਾਣਾ ਪਿਆ, ਅਸੀਂ ਜਾਵਾਂਗੇ। ਸਾਨੂੰ ਜੇਲ੍ਹਾਂ 'ਚ ਜਾਣਾ ਪਿਆ, ਅਸੀਂ ਜੇਲ੍ਹਾਂ 'ਚ ਵੀ ਜਾਵਾਂਗੇ। ਅਸੀਂ ਗਰੀਬ ਲੋਕਾਂ ਦੀ ਰੱਖਿਆ ਜਿਹੜੀ ਹੈ ਉਹ ਕਰਨਾ ਸਾਡਾ ਫਰਜ਼ ਹੈ। ਲੋਕਾਂ ਨੇ ਸਾਨੂੰ ਵੋਟਾਂ ਪਾਈਆਂ, ਪਰ ਆਹ ਜਿਹੜੀ ਸੰਸਥਾ ਪਵਿੱਤਰ ਸਦਨ ਜਿਹੜਾ, ਇਹਦੇ ਅੰਦਰ ਪਹਿਲਾਂ ਲੋਕਾਂ ਦੇ ਮੁੱਦੇ ਜਿਹੜੇ ਆ, ਵਿਚਾਰ ਨੇ, ਲੋਕਾਂ ਦੇ ਮੁੱਦਿਆਂ ਦੇ ਉੱਤੇ ਜਿਹੜੀ ਆਵਾਜ਼ ਬੁਲੰਦ ਕਰਦੀ, ਉਹਦੇ ਕਰਕੇ ਸੈਸ਼ਨ ਜਿਹੜਾ ਕੀਤਾ ਜਾ ਰਿਹਾ। ਸਰ, ਮੈਂ ਅੱਜ ਇਹ ਸਰਕਾਰੀ ਮਤੇ ਦਾ ਜਿਹੜਾ ਪੁਰਜ਼ੋਰ ਹਮਾਇਤ ਕਰਦਾ ਔਰ ਮੈਂ ਕਹਿੰਦਾ ਕਿ ਜਿਹੜਾ ਇਹ ਇਹ ਜਿਹੜਾ ਮਨਰੇਗਾ ਦਾ ਕਾਨੂੰਨ ਲੋਕ ਸਭਾ ਦੇ ਵਿੱਚ ਲਿਆਂਦਾ ਗਿਆ, ਇਹਦੀ ਮੈਂ ਨਿੰਦਾ ਕਰਦਾ। ਇਹ ਮਜ਼ਦੂਰ ਵਿਰੋਧੀ ਹੈ, ਇਹ ਗਰੀਬ ਵਿਰੋਧੀ ਹੈ, ਇਹਨੂੰ ਵਾਪਸ ਲੈਣਾ ਚਾਹੀਦਾ ਸਰ।
ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਪੰਜਾਬ ਦੀ ਆਪ ਸਰਕਾਰ ਤੇ ਵੱਡੇ ਦੋਸ਼ ਲਾਏ ਨੇ। ਸ਼ਿਵਰਾਜ ਨੇ ਕਿਹਾ ਕਿ ਪੰਜਾਬ 'ਚ ਮਨਰੇਗਾ ਯੋਜਨਾ 'ਚ ਦਸ ਹਜ਼ਾਰ ਛੇ ਸੌ ਤਰਵੰਜਾ ਕਰੋੜ ਰੁਪਏ ਦੇ ਘੁਟਾਲੇ ਹੋਏ ਨੇ। ਸੜਕਾਂ ਅਤੇ ਨਹਿਰਾਂ ਦੀ ਸਫਾਈ ਦੇ ਨਾਂ ਤੇ ਮਨਰੇਗਾ ਦੇ ਪੈਸੇ ਖਰਚ ਕੀਤੇ ਗਏ। ਉਹਨਾਂ ਕਿਹਾ ਕਿ ਓਵਰ ਐਸਟੀਮੇਟ ਬਣਾਏ ਗਏ ਨੇ। ਪੰਜਾਬ ਵਿਧਾਨ ਸਭਾ 'ਚ ਜੋ ਗੱਲਾਂ ਕੀਤੀਆਂ ਜਾ ਰਹੀਆਂ ਨੇ, ਉਹ ਸੰਵਿਧਾਨ ਦੀ ਮੂਲ ਭਾਵਨਾ ਦੇ ਖਿਲਾਫ ਨੇ। ਦੇਸ਼ ਦੀ ਸੰਸਦ 'ਚ ਪਾਸ ਕੀਤੇ ਕਿਸੇ ਕਾਨੂੰਨ ਨੂੰ ਸੂਬਿਆਂ ਦੀ ਵਿਧਾਨ ਸਭਾ 'ਚ ਚੁਣੌਤੀ ਨਹੀਂ ਦਿੱਤੀ ਜਾ ਸਕਦੀ। ਪੰਜਾਬ ਦੀ ਮਾਨ ਸਰਕਾਰ ਲੋਕਤੰਤਰ ਵਿਰੋਧੀ ਕਦਮ ਚੁੱਕ ਰਹੀ ਹੈ। ਜੋ ਵਿੱਤੀ ਘਪਲੇ ਸਾਹਮਣੇ ਆਏ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਕੇਂਦਰੀ ਟੀਮ ਨੇ ਜਾਂਚ ਕਰਕੇ ਵਸੂਲੀ ਦੀ ਸਿਫਾਰਿਸ਼ ਕੀਤੀ ਸੀ, ਪਰ ਉਸ ਤੇ ਕੁਝ ਨਹੀਂ ਹੋਇਆ। ਜਿਨ੍ਹਾਂ ਨੇ ਘੁਟਾਲੇ ਕੀਤੇ, ਉਹਨਾਂ ਖਿਲਾਫ ਕੋਈ ਕਦਮ ਨਹੀਂ ਚੁੱਕੇ ਗਏ।
आज आश्चर्य, पंजाब में विधानसभा का एक दिन का सत्र हो रहा है और उसमें एजेंडे भी ये शामिल है कि संसद द्वारा पारित इस कानून के खिलाफ बात की जाएगी। कोई प्रस्ताव पारित करने की बात है। अब संसद में अगर कोई कानून बना है, विधानसभा में उसके खिलाफ प्रस्ताव पारित करना यह हमारे फेडरल स्ट्रक्चर, संघीय ढांचे की मूल भावना के और स्पिरिट के खिलाफ। ये पंजाब सरकार या पंजाब विधानसभा में जो बाकी दल कर रहे हैं, ये अलोकतांत्रिक है, अमर्यादित है, संविधान की मूल भावना के खिलाफ है। और पंजाब में तो इतने करप्शन के मामले हैं। अभी मैं रिपोर्ट देख रहा था, ये पंजाब में सोशल ऑडिट तेरह हजार तीन सौ चार ग्राम पंचायतों में से केवल पांच हजार नौ सौ पंद्रह में हुआ। लगभग वित्तीय गबन के दस हजार छह सौ तिरपन मामले सामने आए रिपोर्ट में, दस हजार छह सौ तिरपन मामले, उनमें कार्रवाई नहीं की गई। मजदूर वहां शिकायत कर रहे हैं कि हमें तो मजदूरी मिलती नहीं है। अब भ्रष्टाचार दूर करने के लिए काम नहीं करते, अगर पकड़ा जाता तो कार्रवाई नहीं करते और संसद में प्रस्ताव पारित करने की बात, विधानसभा में कानून के खिलाफ प्रस्ताव पारित करने की बात करते हैं। ये अलोकतांत्रिक है। हम इसकी घोर, इस सोच की मैं निंदा करता हूं।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਪੰਜਾਬ ਵਿਧਾਨ ਸਭਾ 'ਚ ਮਨਰੇਗਾ ਦਾ ਨਾਂ ਬਦਲਣ ਖਿਲਾਫ ਪ੍ਰਸਤਾਵ ਪਾਸ। Tarunpreet Singh ਸੋਂਧ ਨੇ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਮਨਰੇਗਾ ਨੂੰ ਮੁਕੰਮਲ ਤੌਰ ਤੇ ਖਤਮ ਕਰਨ ਤੇ ਉਤਾਰੂ। ਮਨਰੇਗਾ ਨੂੰ ਖਤਮ ਕਰਕੇ ਗਰੀਬਾਂ ਦੀ ਖੋਹੀ ਜਾ ਰਹੀ ਹੈ ਰੋਜ਼ੀ ਰੋਟੀ। Partap Singh Bajwa ਨੇ ਕਿਹਾ, ਜਦੋਂ ਇਹਨਾਂ ਸੈਸ਼ਨਾਂ 'ਚੋਂ ਕੁਝ ਨਿਕਲਦਾ ਹੀ ਨਹੀਂ ਤਾਂ ਇਸ ਨੂੰ ਸਪੈਸ਼ਲ ਸੈਸ਼ਨ ਕਿਉਂ ਕਹਿੰਦੇ ਹੋ? ਇੱਥੇ ਕੁਝ ਨਹੀਂ ਬਣਨਾ, ਸਿੱਧੇ ਦਿੱਲੀ ਜਾਓ, ਪ੍ਰਧਾਨ ਮੰਤਰੀ ਦੇ ਘਰ ਜਾਂ ਦਫ਼ਤਰ ਅੱਗੇ ਧਰਨਾ ਦਿਓ, ਅਸੀਂ ਤੁਹਾਡੇ ਨਾਲ ਦੇਵਾਂਗੇ ਧਰਨਾ।
ਵਿਧਾਨ ਸਭਾ 'ਚ ਮੁੱਖ ਮੰਤਰੀ Bhagwant Mann ਦੇ ਬੋਲਦਿਆਂ ਹੀ ਜ਼ਬਰਦਸਤ ਹੰਗਾਮਾ। ਸਪੀਕਰ ਨੇ Sukhpal Khaira ਨੂੰ ਸਦਨ 'ਚੋਂ ਬਾਹਰ ਕੱਢਣ ਦੇ ਦਿੱਤੇ ਹੁਕਮ। ਮਾਨ ਨੇ ਕਿਹਾ ਕਿ ਕਾਂਗਰਸੀ ਸਪੀਕਰ ਨੂੰ ਡਾਕੂ ਕਹਿ ਰਹੇ, ਮੇਰੇ ਲਈ ਤੂੰ ਕੌਣ ਹੈ ਵਰਗੇ ਸ਼ਬਦ ਵਰਤੇ ਜਾ ਰਹੇ। ਵਿਧਾਇਕ ਗਿਆਸਪੁਰਾ ਨੇ ਕਿਹਾ, ਕਿਸਾਨਾਂ ਨੇ ਪ੍ਰਧਾਨ ਮੰਤਰੀ ਮੋਦੀ ਦੀ ਧੌਣ ਤੇ ਗੋਡਾ ਰੱਖ ਕੇ ਕਾਲੇ ਖੇਤੀ ਕਾਨੂੰਨ ਵਾਪਸ ਕਰਵਾਏ। ਮਜ਼ਦੂਰਾਂ ਨੂੰ ਅਜਿਹਾ ਕਰਨ ਤੇ ਮਜਬੂਰ ਨਾ ਕਰੋ। ਆਮ ਆਦਮੀ ਪਾਰਟੀ ਦੀ ਸਰਕਾਰ ਹਮੇਸ਼ਾ ਗਰੀਬਾਂ ਤੇ ਮਜ਼ਦੂਰਾਂ ਦੇ ਨਾਲ ਖੜ੍ਹੀ ਰਹੇਗੀ। ਅਸ਼ਵਨੀ ਸ਼ਰਮਾ ਨੇ ਪ੍ਰਧਾਨ ਮੰਤਰੀ ਦੀ ਧੌਣ ਤੇ ਗੋਡਾ ਰੱਖਣ ਵਾਲੇ ਬਿਆਨ ਤੇ ਜਤਾਇਆ ਇਤਰਾਜ਼। ਕਟਾਰੂਚੱਕ ਨੇ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਬਾਰੇ ਧੌਣ ਤੇ ਗੋਡਾ ਰੱਖਣਾ ਕਹਿਣਾ ਕੋਈ ਇਤਰਾਜ਼ਯੋਗ ਗੱਲ ਨਹੀਂ, ਪੰਜਾਬੀ ਆਮ ਤੌਰ ਤੇ ਅਜਿਹੇ ਸ਼ਬਦ ਬੋਲ ਦਿੰਦੇ ਨੇ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.